ਵਾਹਿਗੁਰੂ ਜੀ, ਕਰੋ ਜੀ ਦਰਸ਼ਨ ਸਾਡੇ ਅਸਲੀ ਸੱਚਖੰਡ ਤਖਤ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਜੀ ਦੇ। ਬਹੁਤ ਜ਼ਿਆਦਾ ਮਨ ਨੂੰ ਸਕੂਨ ਮਿਲਿਆ ਦਰਸ਼ਨ ਦੀਦਾਰ ਕਰਕੇ ਸਾਡੇ ਗੁਰੂ ਜੀ ਦੇ ਦਰ ਦੇ। ਇਦਾਂ ਲੱਗ ਰਿਹਾ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਹੀ ਆ ਕੇ ਬੈਠ ਗਏ ਹਾਂ। ਦੁਨੀਆ ਦੀ ਹਰ ਚੀਜ਼, ਹਰ ਸ਼ੈ ਫਿੱਕੀ ਪੈ ਜਾਂਦੀ ਹੈ ਜਦੋਂ ਆਹ ਵਾਲਾ ਸਕੂਨ ਮਿਲਦਾ ਹੈ। ਮੈਂ ਕੋਸ਼ਿਸ਼ ਕੀਤੀ ਕਿ ਅੰਦਰ ਮੈਂ ਵੀਡੀਓ ਬਣਾਵਾਂ, ਲੇਕਿਨ ਇੱਥੇ ਲਿਖਿਆ ਹੋਇਆ ਸੀ ਕਿ ਵੀਡੀਓ ਬਣਾਉਣੀ ਮਨਾ ਹੈ, ਪਰ ਮੈਂ ਕੋਸ਼ਿਸ਼ ਕਰਾਂਗਾ ਕਿਸੇ ਟਾਈਮ ਸ਼ਸਤਰਾਂ ਦੀ ਵੀਡੀਓ ਜਾਂ ਜਿਸ ਟਾਈਮ ਤੇ ਆਰਤੀ ਹੁੰਦੀ ਹੈ, ਥੋੜਾ ਬਹੁਤਾ ਵੀਡੀਓ ਮੈਂ ਬਣਾਵਾਂ ਤੇ ਤੁਹਾਨੂੰ ਦਰਸ਼ਨ ਦੀਦਾਰ ਕਰਵਾਵਾਂ ਬਾਬਾ ਜੀ ਦੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ।
ਬਹੁਤ ਵਧੀਆ ਹੋ ਗਏ।
ਅੱਜ ਅਸੀਂ ਆਖਿਰਕਾਰ ਪਹੁੰਚ ਚੁੱਕੇ ਹਾਂ ਜੀ ਸ਼੍ਰੀ ਹਜੂਰ ਸਾਹਿਬ ਤੇ ਅਸੀਂ ਬੇਸਿਕਲੀ ਕੱਲ ਪਹੁੰਚੇ ਸੀ ਸ਼ਾਮ ਨੂੰ। ਥਕਾਵਟ ਬਹੁਤ ਜ਼ਿਆਦਾ ਹੋ ਗਈ ਸੀ ਤੇ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਤੇ ਪਹੁੰਚ ਗਏ ਹਾਂ। ਇੱਥੇ ਪਹੁੰਚਦੇ ਹੀ ਸਾਨੂੰ ਜਦੋਂ ਪਤਾ ਲੱਗਿਆ ਕਿ ਸੰਗਤ ਪੰਜਾਬ ਤੋਂ ਬਹੁਤ ਜ਼ਿਆਦਾ ਆਈ, ਇਕੱਲੀ ਪੰਜਾਬ ਤੋਂ ਨਹੀਂ, ਬਹੁਤ ਵੱਖਰੇ ਵੱਖਰੇ ਸ਼ਹਿਰਾਂ ਤੋਂ ਆਈ ਹੋਈ ਹੈ। ਤੇ ਕਿਉਂਕਿ ਤੁਹਾਨੂੰ ਪਤਾ ਹੀ ਹੋਣਾ ਬਾਬਾ ਨਿਧਾਨ ਸਿੰਘ ਜੀ ਦੀ ਬਰਸੀ ਹੈ, ਉਹਦੇ ਕਰਕੇ ਸੰਗਤ ਬਹੁਤ ਜ਼ਿਆਦੀ ਹੈ। ਸਾਨੂੰ ਫਿਰ ਅਸੀਂ ਜਦੋਂ ਗਏ ਸੀ ਲੰਗਰ ਸਾਹਿਬ ਵਾਲੀ ਏਰੀਏ ਵੱਲ, ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰੇ ਵੱਲ, ਸਾਨੂੰ ਕਿਤੇ ਵੀ ਕਮਰਾ ਨਹੀਂ ਮਿਲਿਆ, ਮਤਲਬ ਹੈ ਹੀ ਨਹੀਂ ਕਮਰੇ। ਕਈ ਸੰਗਤ ਬਾਹਰ ਕੋਰੀਡੋਰਾਂ 'ਚ ਸੋ ਰਹੀ ਹੈ। ਫਿਰ ਇਹ ਤਾਂ ਚੰਗੀ ਗੱਲ ਹੈ ਕਿ ਮੈਂ ਫੋਨ ਤੇ ਪਹਿਲਾਂ ਇੱਧਰ ਤਖਤ ਸ੍ਰੀ ਹਜੂਰ ਸਾਹਿਬ ਵੱਲ ਜਿਹੜਾ ਭਾਈ ਦਇਆ ਸਿੰਘ ਯਾਤਰੀ ਨਿਵਾਸ ਹੈ, ਉੱਥੇ ਮੈਂ ਪਹਿਲਾਂ ਹੀ ਬੁਕਿੰਗ ਕਰਵਾ ਲਈ ਸੀ ਆਨਲਾਈਨ ਤੇ ਉਹ ਸਾਨੂੰ ਮਿਲ ਗਿਆ।
ਭਾਈ ਦਇਆ ਸਿੰਘ ਨਿਵਾਸ।
ਜੇ ਇੱਥੇ ਵੀ ਬਾਅਦ 'ਚ ਸਾਰੇ ਕਮਰੇ ਬੁੱਕ ਹੋ ਚੁੱਕੇ ਸੀ, ਕਿਉਂਕਿ ਇੱਥੇ ਵੀ ਕਿਸੇ ਨੂੰ ਨਹੀਂ ਮਿਲ ਰਹੀ ਸੀ।
ਹਾਂ, ਸਹੀ ਗੱਲ ਆ।
ਚਲੋ ਮੇਰੀ ਪਹਿਲਾਂ ਬੁਕਿੰਗ ਸੀ, ਇੱਥੇ ਮਿਲ ਗਈ। ਤੇ ਫਿਰ ਜਦੋਂ ਅਸੀਂ ਗਏ ਅੱਜ ਸਵੇਰੇ, ਮੈਂ ਤੇ ਸਿਮਰਤ ਜਾ ਕੇ ਆਇਆ ਨਾ, ਗੱਡੀ ਧਵਾ ਕੇ ਆਇਆ, ਬਾਬਾ ਜੀ ਨੂੰ ਮਿਲ ਕੇ ਆਇਆ।
ਹੂੰ।
ਉੱਥੇ ਬਾਬਾ ਜੀ ਕਹਿੰਦੇ ਅੱਜ ਸ਼ਾਮ ਨੂੰ ਤੁਸੀਂ ਆ ਜਿਓ, ਤੁਹਾਨੂੰ ਕੋਸ਼ਿਸ਼ ਕਰਾਂਗੇ ਕਮਰਾ ਦਵਾ ਦਾਂਗੇ।
ਹੂੰ।
ਚੱਕਰ ਕੀ ਆ, ਇੱਧਰ ਕਮਰੇ ਬਹੁਤ ਸਾਫ਼ ਨੇ, ਤੁਸੀਂ ਦੇਖ ਹੀ ਸਕਦੇ ਹੋ ਕਮਰੇ ਸਾਫ਼ ਨੇ।
ਅਸੀਂ ਗਾਹ ਪਾਇਆ ਪਰ
ਅਸੀਂ ਆਹ ਪਾਇਆ ਕਮਰੇ ਦੇ ਏਸੀ ਲੱਗਾ ਹੈ, ਵਧੀਆ ਵਾਸ਼ਰੂਮ, ਵੱਡਾ ਕਮਰਾ ਹੈ, ਦਿੱਕਤ ਕੋਈ ਨਹੀਂ ਕਿ ਕਮਰਾ ਸਾਫ਼ ਹੈ।
ਵੱਡਾ ਕਮਰਾ ਬਹੁਤ ਆ।
ਬਟ ਕਹਿੰਦੇ ਨਾ ਇੱਧਰ ਡੇ ਟਾਈਮ ਨਾ ਫਿਰ ਸੰਗਤ ਘੱਟ ਹੁੰਦੀ ਹੈ, ਲੰਗਰ ਸਾਹਿਬ ਵੱਲ ਜ਼ਿਆਦਾ, ਕਿਉਂਕਿ ਬਰਸੀ ਉੱਧਰ ਹੋ ਰਹੀ ਹੈ, ਸਾਰੀ ਸੰਗਤ ਉੱਥੇ ਹੈ ਨਾ, ਉਹਦੇ ਦੀਵਾਨ ਸੱਜ ਰਹੇ ਨੇ, ਕਥਾਵਾਂ ਹੁੰਦੀਆਂ ਨੇ। ਫਿਰ ਇੱਧਰੋਂ ਜਾਣਾ ਆਉਣਾ, ਗੱਡੀ ਵਾਰ-ਵਾਰ ਲੈ ਕੇ ਜਾਣਾ ਔਖਾ ਹੋ ਜਾਂਦਾ ਹੈ। ਤੇ ਮਤਲਬ ਅਸੀਂ ਚਾਹੁੰਦੇ ਵੀ ਉੱਧਰ ਹੀ ਮਿਲ ਜੇ, ਕਿਉਂਕਿ ਨਾਲ ਲੰਗਰ ਘਰ ਉੱਥੇ 24 ਘੰਟੇ ਹੁੰਦਾ, ਲੰਗਰ ਵੀ ਛਕ ਸਕਦੇ ਹਾਂ। ਤੇ ਕਿਉਂਕਿ ਜਦੋਂ ਦੇ ਵੀ ਜਿੰਨੇ ਵਾਰੀ ਵੀ ਹਜ਼ੂਰ ਸਾਹਿਬ ਆਏ ਅਸੀਂ ਉੱਧਰ ਰੁਕਦੇ ਹੁੰਦੇ ਹਾਂ। ਸੋ ਇਸ ਪਹਿਲੀ ਵਾਰ ਇੱਥੇ ਰੁਕ ਰਹੇ ਹਾਂ ਤੇ ਆਪਾਂ ਦੇਖਦੇ ਜੇ ਮਿਲ ਜਾਂਦਾ ਉੱਧਰ ਕਮਰਾ ਤਾਂ ਠੀਕ ਹੈ, ਨਹੀਂ ਤਾਂ ਫਿਰ ਆਹ ਹੈ ਹੀ ਸਾਡੇ ਕੋਲ। ਚਲੋ ਹੁਣ ਆਪਾਂ ਚੱਲਣ ਲੱਗੇ ਜੀ ਲੰਗਰ ਸਾਹਿਬ ਗੁਰਦੁਆਰੇ ਵੱਲ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਕਰ ਲਿਆ ਕਮਰਾ ਬੰਦ। ਇਹ ਹੈ ਜੀ ਯਾਤਰੀ ਨਿਵਾਸ, ਸੋਹਣਾ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ। ਲਿਫਟ ਲੱਗੀ ਹੈ ਜੀ, ਆਪਣਾ ਹੈਗਾ 7ਵਾਂ ਫਲੋਰ। ਲਿਫਟ ਲੈ ਕੇ ਪਹਿਲਾਂ ਥੱਲੇ ਜਾਈਏ। ਹਾਂਜੀ,
ਚੱਲੀਏ ਬਸ।
ਲਓ ਜੀ, ਸਕਾਰਪੀਓ ਆਉਣ ਤੋਂ ਬਾਅਦ ਆ ਗਏ ਸੀ ਟੈਂਪੂ ਤੇ।
ਇਹ ਬਾਹਲਾ ਨੀਵਾਂ ਲੱਗ ਰਿਹਾ।
ਇਹ ਸਕਾਰਪੀਓ ਐਮ ਹੈ। ਆਟੋ ਤੇ ਕਿਉਂ ਚੱਲੇ ਹੋ?
ਆਰਡਰ ਦਾ ਵੀ ਥੋੜਾ ਲੈਣਾ ਚਾਹੀਦਾ।
ਨਹੀਂ, ਮੈਂ ਦੱਸਦਾ, ਇੱਧਰਲੀ ਸਾਈਡ ਤਾਂ ਅਸੀਂ ਗੱਡੀ ਪਾਰਕਿੰਗ ਤੇ ਲਾਈ ਹੋਈ ਹੈ ਤੇ ਪਾਰਕਿੰਗ ਬੜੀ ਔਖੀ ਔਖੀ ਮਿਲਦੀ ਹੈ, ਬਹੁਤ ਔਖੀ ਮਿਲਦੀ ਹੈ।
ਹਮ।
ਤੇ ਗੁਰਦੁਆਰਾ ਲੰਗਰ ਸਾਹਿਬ ਵੱਲ ਵੀ ਪਾਰਕਿੰਗ ਗੱਡੀ ਦੀ ਹੈ ਹੀ ਨਹੀਂਗੀ, ਤੇ ਇੱਥੋਂ ਕੱਢ ਕੇ ਲੈ ਤਾਂ ਜਾਵਾਂਗੇ, ਉੱਥੇ ਲਾਵਾਂਗੇ ਕਿੱਥੇ?
ਹਮ।
ਠੀਕ ਹੈ, ਤੇ ਉਧਰੋਂ ਜੇ ਵਾਪਸ ਆਉਂਦੇ ਹੋਏ ਇੱਥੇ ਨਾ ਲੱਗੀ ਪਾਰਕਿੰਗ, ਮੈਂ ਕਿਹਾ ਲੱਗੀ ਰਹਿਣ ਤੋਂ, ਆਟੋ ਤੇ ਚੱਲਦੇ ਹਾਂ, ਵਾਪਸੀ 'ਚ ਤੁਰ ਕੇ ਆਵਾਂਗੇ ਫਟਾ ਆਰਾਮ ਦੇ ਨਾਲ ਆਨੰਦ ਲੈਂਦੇ ਹੋਏ। ਠੀਕ ਹੈ ਨੀ?
ਹਾਂ, ਦੁਕਾਨਾਂ ਦੁਕਾਨਾਂ ਵੇਖਦੇ ਆਵਾਂਗੇ।
ਆਹੋ ਨਾ, ਅਨਾਰਾਂ ਦਾ ਜੂਸ ਪੀਵਾਂਗੇ।
ਆਹੋ ਆਹੋ ਆਹੋ, ਸਿੰਮੇ ਕੋਲੋਂ ਵੱਧ ਪਿਆ।
ਠੀਕ ਹੈ ਨਾ? ਉਹ ਪਹਿਲੀ ਵਾਰੀ ਆਟੋ ਤੇ ਬੈਠੇ ਤੇ,
ਹਾਏ, ਪਹਿਲੀ ਵਾਰੀ।
ਪਹਿਲੀ ਵਾਰੀ ਆਟੋ ਤੇ ਬੈਠੇ ਮੇਰਾ ਮੋਟੋ ਮੋਟੋ।
ਹੈਲੋ ਮੋਟੋ।
ਅਸੀਂ ਪਹੁੰਚ ਗਏ ਜੀ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਲੰਗਰ ਸਾਹਿਬ। ਤੇ ਇੱਥੇ ਲੰਗਰ ਹਾਲ ਦੇ ਵਿੱਚ ਅਸੀਂ ਬਚਪਨ ਤੋਂ ਹੀ ਆਉਂਦੇ ਹਾਂ, ਇਹ ਉਹੀ ਲੰਗਰ ਹਾਲ ਹੈ। ਬਹੁਤ ਹੀ ਆਨੰਦ ਭਰੀ ਜਗ੍ਹਾ ਇਹ। ਬਾਬਾ ਨਿਧਾਨ ਸਿੰਘ ਜੀ ਦੀ ਬਰਸੀ ਕਰਕੇ ਬਹੁਤ ਹੀ ਜ਼ਿਆਦਾ ਸੰਗਤ ਤੇ ਬਹੁਤ ਹੀ ਵਧੀਆ ਸਮਾਗਮ ਹੋ ਰਹੇ ਨੇ ਇੱਥੇ। ਭਾਗਾਂ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ ਕਿ ਆਪਾਂ ਇਹਨਾਂ ਦਿਨਾਂ ਦੇ ਵਿੱਚ ਇੱਥੇ ਪਹੁੰਚ ਸਕੀਏ ਤੇ ਦਰਸ਼ਨ ਕਰ ਸਕੀਏ।
ਕਿੰਨਾ ਆਨੰਦ ਆਉਂਦਾ ਨਾ ਇੱਥੇ ਆ ਕੇ, ਬਹੁਤ ਜ਼ਿਆਦਾ।
ਸਹੀ ਗੱਲ ਹੈ। ਹੂੰ।
ਆਪ ਮੋਹਿ ਔਰ ਨਾ ਗਲੈ। ਤੁਮ ਮਮ ਕਰਹੁ ਸਦਾ ਪ੍ਰਤਿਪਾਰਾ, ਤੁਮ ਸਾਹਿਬ।
ਬਾਬਾ ਨਿਧਾਨ ਸਿੰਘ ਜੀ ਦੀ ਬਰਸੀ ਹੁੰਦੀ ਹੈ ਜਿਹੜੀ 2-3 ਤਰੀਕ ਨੂੰ ਮਨਾਈ ਜਾਂਦੀ ਹੈ ਅਗਸਤ ਦੇ ਵਿੱਚ, ਤੇ ਉਹਨਾਂ ਦਿਨਾਂ ਦੇ ਵਿੱਚ ਕਾਫੀ ਸੰਗਤ ਪੰਜਾਬ ਤੋਂ ਆਈ ਹੁੰਦੀ ਹੈ ਤੇ ਜਿਹੜੇ ਪੰਡਾਲ ਦਰਬਾਰ ਹੁੰਦੇ ਨੇ ਬਹੁਤ ਹੀ ਖੂਬਸੂਰਤੀ ਨਾਲ ਸਜਾਏ ਜਾਂਦੇ ਨੇ ਤੇ ਸੰਗਤ ਨੇ ਭਰ ਭਰ ਕੇ ਇੱਥੇ ਸੇਵਾ ਵੀ ਕਰਨੀ ਹੁੰਦੀ ਹੈ ਤੇ ਗੱਤਕਾ ਸਮਾਗਮ ਬਹੁਤ ਕੁਝ ਹੁੰਦਾ ਜੀ। ਮਤਲਬ ਹਰ ਪਾਸੇ ਬਹੁਤ ਆਨੰਦਮਈ ਮਾਹੌਲ ਹੁੰਦਾ, ਤੁਸੀਂ ਦੇਖ ਸਕਦੇ ਹੋ। ਤੇ ਭਾਈ ਪਿੰਦਰਪਾਲ ਸਿੰਘ ਜੀ ਵੀ ਇੱਥੇ ਆਏ ਸਨ, ਉਹਨਾਂ ਨੇ ਵੀ ਕਥਾ ਕੀਤੀ ਸੀ ਤੇ ਲੰਗਰ ਵੀ ਬਹੁਤ ਤਰ੍ਹਾਂ ਦੇ ਹੁੰਦੇ ਨੇ। ਬਹੁਤ ਬਹੁਤ ਜ਼ਿਆਦਾ ਆਨੰਦ ਹੁੰਦਾ ਇਹਨਾਂ ਦਿਨਾਂ ਵਿੱਚ ਤੇ ਕਮਰੇ ਮਿਲਣ ਵਿੱਚ ਇਸ ਕਰਕੇ ਬਹੁਤ ਪਰੇਸ਼ਾਨੀ, ਬਹੁਤ ਦਿੱਕਤ ਵੀ ਆਉਂਦੀ ਹੈ ਕਿਉਂਕਿ ਸੰਗਤ ਜ਼ਿਆਦਾ ਹੋਣ ਕਰਕੇ ਕਮਰਿਆਂ ਦਾ ਅਰੇਂਜਮੈਂਟ ਉਸ ਹਿਸਾਬ ਨਾਲ ਹੁੰਦਾ ਤੇ ਕਈ ਵਾਰ ਸੰਗਤ ਦੂਸਰੇ ਹੋਟਲਾਂ ਦੇ ਵਿੱਚ ਵੀ ਰੁਕਦੀ ਹੈ ਜਾਂ ਸੱਚਖੰਡ ਦੇ ਕੋਲ ਜਿਹੜੇ ਦਰਬਾਰ ਨੇ ਉੱਥੇ ਵੀ ਰੁਕਦੀ ਹੈ। ਮੱਥਾ ਟੇਕ ਕੇ ਲੰਗਰ ਸਾਹਿਬ। ਅੱਜ ਇੱਕ ਗੱਲ ਹੋਰ ਦੱਸਣੀ ਭੁੱਲ ਗਏ ਤੁਹਾਨੂੰ। ਓਏ ਹੋਏ ਹੋਏ, ਪੱਟ ਲਿਆ ਮਾਈਕ ਉਹਦਾ, ਮਾਈਕ ਕਹਿ ਰਿਹਾ, ਸਟ੍ਰੋ ਪੱਟ ਲਿਆ।
ਜੂਸ ਵੀ ਹੋਇਆ।
ਇੱਕ ਗੱਲ ਨਹੀਂ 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 ਨਹੀਂ, ਗੱਲ ਮੇਨ ਭੁੱਲ ਗਏ ਜੀ।
ਕੱਲ ਇਹ ਭੁੱਲ ਭੁੱਲ ਗਏ ਕਿ ਪਰ ਜੂਸ ਪੀ ਰਹੇ, ਦੱਸਿਆ ਨਹੀਂ।
ਅੱਜ ਸਾਡੇ ਸਿਮਰਤਪਾਲ ਸਿੰਘ ਦਾ ਜਨਮ ਦਿਨ ਹੈ। ਸਾਰੇ ਨੂੰ ਲੰਬੀ ਉਮਰ, ਚੰਗੀ ਚੰਗੀ ਸਿਹਤ ਦੀਆਂ ਮਨੋਕਾਮਨਾ ਦਿਓ।
ਹਾਂ, ਬਰਥਡੇ। ਸਾਰਿਆਂ ਨੂੰ।
ਪਰਮਾਤਮਾ ਨਾਲ ਇਹਨੂੰ ਬਰਕਤਾਂ ਪਾਵੇ, ਇਹਦੇ ਹਰੇਕ ਮਨੋਕਾਮਨਾ ਪੂਰੀਆਂ ਹੋਣ। ਪਿਛਲੇ ਸਾਲ ਵੀ ਇਹਨਾਂ ਦਿਨਾਂ ਦੇ ਵਿੱਚ ਹਜ਼ੂਰ ਸਾਹਿਬ ਆਇਆ ਸੀ, ਅੱਜ ਵੀ ਆਪਣੇ ਜਨਮ ਦਿਨ ਤੇ ਹਜ਼ੂਰ ਸਾਹਿਬ ਦੇ ਵਿੱਚ, ਗੁਰੂ ਮਹਾਰਾਜ ਦੀ ਨਗਰੀ ਦੇ ਵਿੱਚ। ਇਹਦੇ ਅਸੀਂ ਪੀ ਰਹੇ apple shake, apple shake. Cake ਜ਼ਰੂਰ ਕੱਟਦੇ ਪਰ ਨਹੀਂ, ਪਰ ਇਹਨਾਂ ਦਿਨਾਂ ਦੇ ਵਿੱਚ ਬਾਬਾ ਨਿਧਾਨ ਸਿੰਘ ਜੀ ਦੀ ਬਰਸੀ ਹੈ, ਸੋ ਕੋਈ ਨਹੀਂ, ਉਹਦਾ ਪੈਂਡਿੰਗ ਰਹਿ ਗਿਆ, ਉਹਦਾ ਪੈਂਡਿੰਗ ਰਸਤੇ ਜਾਂਦੇ ਹੋਏ ਕਦੇ ਕਰ ਲਾਂਗੇ।
ਬਰਸੀ ਚੱਲ ਰਹੀ ਇੱਥੇ। ਹਾਂ, ਇਕੱਠੇ ਇਕੱਠੇ ਮਨਾ ਲਾਂਗੇ ਦੋਨੋਂ।
ਅੱਛਾ, ਮੇਰਾ ਵੀ ਆ ਰਿਹਾ, ਇਕੱਠੇ ਮਨਾ ਲਾਂਗੇ। ਯੇ
ਜੂਸ ਪੀ ਲੈਣੇ ਤੇ ਚਾਹ ਪੀਂਦੇ ਆਪਾਂ।
ਹੂੰ
ਆ ਲੈ।
ਸ਼ਾਮ ਦਾ ਵੇਲਾ ਤੇ ਆਪਾਂ ਇੱਕ ਵਾਰੀ ਫਿਰ ਤੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਆ ਗਏ, ਕਿਉਂਕਿ ਸ਼ਾਮ ਦੇ ਵੇਲੇ ਆਰਤੀ ਦਾ ਆਨੰਦ ਤੇ ਰਹਿਰਾਸ ਸਾਹਿਬ ਜੀ ਦਾ ਆਨੰਦ ਬਹੁਤ ਹੀ ਜ਼ਿਆਦਾ ਅਲੱਗ ਹੁੰਦਾ ਤੇ ਇੱਦਾਂ ਦਾ ਆਨੰਦ ਕਿਤੋਂ ਵੀ ਨਹੀਂ ਮਿਲਦਾ, ਕਿਸੇ ਸ਼ੈ ਕਿਸੇ ਵਸਤੂ ਦੇ ਵਿੱਚ ਨਹੀਂ ਹੈਗਾ। ਤੇ ਦਰਬਾਰ ਸਾਹਿਬ ਬਾਹਰੋਂ ਬਹੁਤ ਸੋਹਣਾ ਲੱਗਦੇ ਨੇ। ਇੱਥੇ ਇੱਕ ਘੋੜਾ ਵੀ ਹੈਗਾ, ਕਿਹਾ ਜਾਂਦਾ ਕਿ ਬਾਬਾ ਜੀ ਦੇ ਘੋੜੇ ਦੀ ਨਸਲ ਹੈ ਅੱਗੋਂ, ਬਟ ਸੱਚ ਕੀ ਝੂਠ ਕੀ ਇਹਦੇ ਬਾਰੇ ਆਪਾਂ ਕੋਈ ਟਿੱਪਣੀ ਨਹੀਂ ਕਰ ਸਕਦੇ। ਲੇਕਿਨ ਜੋ ਅੰਦਰ ਅਸੀਂ ਪਹੁੰਚੇ ਉਸ ਟਾਈਮ ਅਰਦਾਸ ਹੋ ਰਹੀ ਸੀ, ਅਰਦਾਸ ਦੇ ਵਿੱਚ ਅਸੀਂ ਆਪਣਾ ਹਿੱਸਾ ਪਾਇਆ, ਯੋਗਦਾਨ ਪਾਇਆ, ਅਸੀਂ ਅਰਦਾਸ ਸੁਣੀ, ਬਾਬਾ ਜੀ ਨੂੰ ਅਰਦਾਸ ਕੀਤੀ ਸਰਬੱਤ ਦੇ ਭਲੇ ਦੀ। ਦਰਬਾਰ ਸਾਹਿਬ ਪਹੁੰਚ ਕੇ ਇੰਨਾ ਆਨੰਦ ਆਉਂਦਾ ਤੇ ਦਿਲ ਨਹੀਂ ਕਰਦਾ ਵੀ ਆਪਾਂ ਜਦੋਂ ਪਾਠ ਸੁਣ ਰਹੇ ਹਾਂ ਜਾਂ ਕੀਰਤਨ ਸੁਣ ਰਹੇ ਹਾਂ ਵੀ ਆਪਾਂ ਬਾਅਦ ਵਿੱਚ ਆਪਣੇ ਕਮਰੇ 'ਚ ਜਾਈਏ। ਇੱਦਾਂ ਲੱਗਦਾ ਵੀ ਕੀਰਤਨ ਖਤਮ ਕਿਉਂ ਹੋ ਗਿਆ, ਹੈ ਨਾ। ਇੱਕ ਪੂਰਾ ਪੰਜਾਬ ਹੀ ਇੱਥੇ ਆਇਆ ਹੁੰਦਾ। ਇਹ ਗੁਰਦੁਆਰਾ ਸਾਹਿਬ ਜ਼ਿਆਦਾਤਰ ਮਰਾਠਾ ਜਿਹੜੇ ਹੁੰਦੇ ਨੇ, ਮਰਾਠਾ ਸਿੱਖ ਆਪਣੇ ਭਾਈਚਾਰਾ, ਉਹਨਾਂ ਦੇ ਵੱਲੋਂ ਪ੍ਰੋਪਰ ਇਹਨਾਂ ਦੀ ਦੇਖਭਾਲ ਕੀਤੀ ਜਾਂਦੀ ਹੈ। ਥੋੜ੍ਹੀ ਦੇਰ ਬਾਅਦ ਅਸੀਂ ਜਦੋਂ ਦੇਖਿਆ ਤਾਂ ਬਹੁਤ ਤੇਜ਼ ਬਾਰਿਸ਼, ਮੀਂਹ ਬਹੁਤ ਤੇਜ਼ ਪਿਆ ਅਤੇ ਸਾਰੀ ਸੰਗਤ ਜਿਵੇਂ ਕਿ ਕੋਰੀਡੋਰ ਬਣੇ ਹੁੰਦੇ ਨੇ, ਸ਼ੈੱਡ ਬਣੇ ਹੁੰਦੇ ਨੇ, ਉੱਥੇ ਜਾ ਕੇ ਸੰਗਤ ਨੇ ਆਸਰਾ ਲਿੱਤਾ। ਚਲੋ ਇਬਾਦਤ ਫੋਟੋ ਖਿਚਾਓ। ਇਬਾਦਤ ਫਾਊਂਟੇਨ ਦੇ ਨਾਲ ਫੋਟੋ ਖਿਚਾਊਗੀ।
ਉਹ ਦੇਖਣ ਲੱਗ ਗਈ ਹੁਣ ਇੱਧਰ ਹੀ।
ਸ਼ਾਮ ਦਾ ਵੇਲਾ, ਆਰਤੀ ਸੁਣਨ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਦੇ ਬਾਹਰ ਅਸੀਂ ਚਾਰੋਂ ਜਣੇ
ਅਸੀਂ ਚਾਰੋਂ ਜਾਣੇ ਲੰਗਰ ਪ੍ਰਸ਼ਾਦਾ ਛਕ ਕੇ, ਮਤਲਬ ਆਰਤੀ ਭੋਗ ਪੈਣ ਤੋਂ ਬਾਅਦ, ਸਾਰਾ ਕੁਝ ਸਮਾਪਤੀ ਹੋਣ ਤੋਂ ਬਾਅਦ ਪ੍ਰਸ਼ਾਦਾ ਛਕ ਕੇ ਤੇ ਹੁਣ ਅਸੀਂ ਥੋੜਾ ਜਿਹਾ ਟਹਿਲਣ ਚੱਲੇ ਆ ਤੇ ਹਾਂ ਸਹੀ ਗੱਲ ਆ।
ਜਾਂ ਸੰਗਤ ਦੇ ਦਰਸ਼ਨ ਕਰਦੇ ਹਾਂ, ਪੰਜਾਬੋਂ ਆਈ ਸੰਗਤ ਦੇ। ਲਿਆ ਲਿਆ ਲਿਆ। ਸਮਾਚਾਰ ਇਹ ਹੈ ਕਿ ਬਰਸੀ ਕਰਕੇ ਇੰਨੀ ਸੰਗਤ ਜੋ ਕਿ ਜਿਨ੍ਹਾਂ ਦੇ ਕਰਮਾਂ ਦੇ ਵਿੱਚ ਪਰਮਾਤਮਾ ਜੀ ਦੇ ਦਰਸ਼ਨ, ਜਿਨ੍ਹਾਂ ਦੇ ਕਰਮਾਂ ਦੇ ਵਿੱਚ ਅਬਚਲ ਸਾਹਿਬ ਸ੍ਰੀ ਗੁਰੂ ਹਜੂਰ ਸਾਹਿਬ ਜੀ ਦੇ ਦਰਸ਼ਨ ਲਿਖੇ ਸੀ, ਉਹ ਪਹੁੰਚੇ ਨੇ। ਬਟ ਚੱਕਰ ਕੀ ਹੈ, ਬਹੁਤ ਸੰਗਤ ਇੱਥੇ ਕਈ ਪਰੇਸ਼ਾਨ ਇਹ ਤਾਂ ਕਰਕੇ ਹੋ ਰਹੀ ਹੈ, ਕਮਰੇ ਨਹੀਂ ਮਿਲ ਰਹੇ ਕਈਆਂ ਨੂੰ। ਤੇ ਮੈਂ ਫਿਰ ਅਸੀਂ ਇਹੀ ਫੈਸਲਾ ਕੀਤਾ, ਉੱਥੇ ਜਦੋਂ ਗਏ ਉੱਥੇ ਬਹੁਤ ਸੰਗਤ ਬਾਬਾ ਜੀ ਦੇ ਕੋਲ ਖੜ੍ਹੀ ਸੀ ਵੀ ਕਮਰਾ ਚੇਂਜ ਕਰ ਦਿਓ। ਅਸੀਂ ਫਿਰ ਇਹੀ ਸੋਚਿਆ ਵੀ ਮੈਂ ਕਿ ਰਹਿਣ ਦਿੰਦੇ ਹਾਂ ਕਿਰਨ, ਆਪਾਂ ਉੱਧਰ ਹੀ ਠੀਕ ਹੈ, ਆਪਾਂ ਤਾਂ ਮਿਲਿਆ ਹੋਇਆ ਕਮਰਾ ਹੈ ਨਾ, ਆਪਾਂ ਉੱਧਰ ਫਿਰ ਰਹਿਣ ਹੀ ਦਿੰਦੇ ਹਾਂ ਹਨਾ। ਫਿਰ ਇੱਥੋਂ ਗੱਡੀ ਹੈਗੀ, ਆਪਾਂ ਗੱਡੀ ਉੱਤੇ ਡੇ ਟਾਈਮ ਚਲੇ, ਕਿਉਂਕਿ ਆਪਾਂ ਹੁਣ ਕੱਲ੍ਹ ਚਲੇ ਜਾਣਾ, ਆਪਾਂ ਲੋਕਲ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ, ਫਿਰ ਉਸ ਤੋਂ ਅੱਗੇ ਨਾਨਕ ਝੀਰਾ ਸਾਹਿਬ ਵੀ ਜਾਣਾ, ਹੋਰ ਵੀ ਬੜੀ ਥਾਵਾਂ 'ਤੇ ਜਾਣਾ। ਫਿਰ ਮੈਂ ਕਿਹਾ ਆਪਾਂ ਕਮਰਾ ਤਾਂ ਸੌਣ ਵਾਸਤੇ ਯੂਜ਼ ਕਰਨਾ ਬਸ, ਆਹ ਠੀਕ ਹੈ ਨਾ। ਵਾਸ਼ਰੂਮ ਬਹੁਤ ਸੋਹਣਾ ਕਮਰੇ ਦਾ। ਕਿਰਨ ਥੱਕ ਕਰਕੇ ਚੇਂਜ ਕਰਕੇ ਬਹਿ ਗਏ ਨੇ।
ਨੀਂਦ ਆ ਰਹੀ ਹੁਣ।
ਕੀ ਗੱਲ ਹੈ?
ਮੈਂ ਨੀ ਥੱਕਦੀ।
ਇਹਨੇ ਕਿੱਥੋਂ ਥੱਕਣਾ ਹੈ? ਇਹ ਮੇਰੇ ਦੁਆਲੇ ਹੋ ਰਹੀ ਹੈ ਵੀ ਚੱਕ ਮੈਨੂੰ ਆ ਦੇਖੋ। ਹਾਂ ਹਾਂਜੀ।